ਉਹਨਾਂ ਦੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ chairman sports Punjab youth Congress ਵੱਲੋਂ ਜੀ, ਅੱਜ ਅਸੀਂ ਬਟਾਲੇ 'ਚ ਕਾਂਗਰਸ ਪਾਰਟੀ ਨੂੰ ਇੱਕ ਮਜ਼ਬੂਤ ਕਰਨ ਵਾਸਤੇ ਇਹ ਦੋਵੇਂ ਭਰਾਵਾਂ ਨੂੰ ਆਪਾਂ ਜ਼ਿਲ੍ਹਾ ਕਾਂਗਰਸ, ਇੱਕ ਨੂੰ ਜਨਰਲ ਸੈਕਟਰੀ ਲਗਾਇਆ ਗਿਆ ਤੇ ਇੱਕ ਨੂੰ ਸੈਕਟਰੀ ਨਿਯੁਕਤ ਕੀਤਾ ਗਿਆ ਜੀ, ਤਾਂ ਕਿ ਇੱਥੋਂ ਆਪਾਂ ਪਾਰਟੀ ਨੂੰ ਇੱਕ ਮਜ਼ਬੂਤੀ ਦੇ ਨਾਲ ਅੱਗੇ ਵਧਾ ਸਕੀਏ। ਤੇ ਆਸ ਕਰਾਂਗੇ ਇਹਨਾਂ ਦੋਵਾਂ ਵੀਰਾਂ ਤੋਂ ਵੀ, ਜਿੱਦਾਂ ਅਸੀਂ ਵੀ ਪਾਰਟੀ ਸੇਵਾ ਸ਼ੁਰੂ ਤੋਂ ਨਿਰਪੱਖ ਤੌਰ ਤੋਂ ਕਰਦੇ ਆ ਰਹੇ ਹਾਂ, ਇਹ ਵੀ ਦਿਲੋਂ ਤਨੋਂ ਮਨੋਂ ਹਰ ਚੀਜ਼ ਦੇ ਨਾਲ ਪਾਰਟੀ ਦੀ ਮਜ਼ਬੂਤ ਕਰਨ ਦੇ ਵਿੱਚ ਸਾਥ ਦੇਣਗੇ। ਬਾਕੀ ਪਾਰਟੀ ਹਾਈ ਕਮਾਂਡ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ, ਜਿਨ੍ਹਾਂ ਨੇ ਸਾਨੂੰ ਇੰਨੇ ਕਾਬਲ ਬਣਾਇਆ ਕਿ ਅਸੀਂ ਪਾਰਟੀ ਨੂੰ ਅੱਗੇ ਮਜ਼ਬੂਤੀ ਦੇ ਸਕੀਏ, ਤੇ ਅੱਜ ਉਹਨਾਂ ਦੀ ਪਾਰਟੀ ਦੇ ਦਿਸ਼ਾ ਨਿਰਦੇਸ਼ ਦੇ ਉੱਪਰ ਚੱਲ ਕੇ ਹੋਏ ਇਹਨਾਂ ਨੂੰ ਆਪਾਂ ਨਿਯੁਕਤ ਕੀਤਾ ਨਾਲ ਜੀ।
ਮੇਰਾ ਨਾਮ ਗੁਰੰਸ਼ ਪ੍ਰਤਾਪ ਸਿੰਘ ਗੈਰੀ ਹੈ, ਮੈਂ secretary sports cell Punjab youth Congress ਤੋਂ ਜੀ। ਤੇ ਅੱਜ ਮੈਂ ਹਾਈ ਕਮਾਂਡ ਦਾ ਬਹੁਤ-ਬਹੁਤ ਸ਼ੁਕਰ ਅਤੇ ਬਹੁਤ-ਬਹੁਤ thanks ਕਰਦਾ ਵਾਂ, ਜਿਨ੍ਹਾਂ ਨੇ ਸਾਡੇ ਦੋਵੇਂ ਜੀਆਂ ਨੂੰ ਪੰਜਾਬ ਯੂਥ ਕਾਂਗਰਸ ਸਪੋਰਟਸ ਸੈੱਲ, ਇੱਕ ਨੂੰ ਜਨਰਲ ਸੈਕਟਰੀ ਤੇ ਇੱਕ ਨੂੰ ਡਿਸਟ੍ਰਿਕਟ ਦਾ ਸੈਕਟਰੀ ਨਵਾਜਿਆ ਹੈ। ਤੇ ਇਹੀ ਆਸ਼ਾ ਕਰਦਾ, ਜਿਵੇਂ ਅੱਜ ਕੱਲ ਆਪਾਂ ਸ਼ਹਿਰ ਦੇ ਵਿੱਚ ਅਤੇ ਆਪਣੇ ਹਲਕੇ ਦੇ ਵਿੱਚ ਸੇਵਾ ਕਰ ਰਹੇ ਹਾਂ, ਤੇ ਇਹਨਾਂ ਤੋਂ ਵੀ ਇਹੀ ਉਮੀਦ ਕਰਦੇ ਆ ਇਹ ਵੀ ਸ਼ਹਿਰ ਦੀ ਅਤੇ ਆਪਣੀ ਹਲਕੇ ਦੀ ਰੱਜ ਕੇ ਅਤੇ ਪੂਰੇ ਜੰਮ ਕੇ ਸੇਵਾ ਕਰਨ। ਆਪਾਂ ਅਮਨਦੀਪ ਜੈਂਤੀਪੁਰ ਜੀ ਦਾ ਵੀ ਬਹੁਤ-ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹਨਾਂ ਦੋਵਾਂ ਜੀਆਂ ਨੂੰ ਲੈਟਰ ਹੈਂਡ ਓਵਰ ਕੀਤੀਆਂ ਨੇ।
ਮੇਰਾ ਨਾਮ ਜੀ ਸੰਦੀਪ ਕੁਮਾਰ ਸਾਜਨ ਜੀ। ਮੈਂ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਹ ਅਹੁਦਾ ਦੇ ਕੇ ਪੰਜਾਬ secretary youth Congress sports cell ਦਾ ਲਗਾਇਆ ਜੀ। ਸਾਡੇ ਬਹੁਤ ਹੀ ਮਾਣਯੋਗ ਸਾਡੇ ਸ਼੍ਰੀ ਸੰਮੀ ਬੱਬਰ ਸਾਹਿਬ, ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ ਸੇਵਾ ਕਰਨ ਦਾ, ਤੇ ਸਾਡੇ ਅਮਨਦੀਪ ਜੈਂਤੀਪੁਰ ਸਾਹਿਬ, ਜਿਨ੍ਹਾਂ ਦੀ ਰਹਿਨੁਮਾਈ ਹੇਠ ਅਸੀਂ ਕੰਮ ਕਰ ਰਹੇ ਹਾਂ, ਤੇ ਉਹਨਾਂ ਦਾ ਨਾਂ ਅਸੀਂ ਪਿੰਡ-ਪਿੰਡ, ਘਰ-ਘਰ ਵਿੱਚ ਲੈ ਕੇ ਜਾਣਾ, ਜਿਨ੍ਹਾਂ ਦੀ ਕਰਕੇ ਅਸੀਂ ਇੱਥੋਂ ਤੱਕ ਪਹੁੰਚੇ ਹਾਂ, ਕੰਮ ਕਰ ਰਹੇ ਹਾਂ। ਸਾਡੇ ਪ੍ਰਧਾਨ ਜੀ ਅਹ ਸਵਰਨ ਮੁੜ ਜੀ, ਜਿਨ੍ਹਾਂ ਦਾ ਆਸ਼ੀਰਵਾਦ ਸਾਡੇ ਨਾਲ ਨੇ, ਤੇ ਬਸ ਇਹਨਾਂ ਦੇ ਨਾਲ ਹੀ ਅਸੀਂ ਚੱਲ ਰਹੇ ਹਾਂ ਜੀ, ਮਿਹਨਤ ਕਰ ਰਹੇ ਹਾਂ। ਤੇ ਸਾਡਾ ਇੱਕੋ ਲਕਸ਼ ਹੈ ਜੀ ਵੀ ਆਪਾਂ ਘਰ ਘਰ ਅਮਨਦੀਪ ਜੈਂਤੀਪੁਰ ਸਾਹਿਬ ਦਾ ਨਾਂ ਪਹੁੰਚਾਉਣਾ ਆ, ਵੀ ਜਿਨ੍ਹਾਂ ਕਰਕੇ ਅਸੀਂ ਇੰਨੀ ਮਿਹਨਤ ਕੀਤੀ ਹੈ, ਵੀ ਆਪਾਂ ਚਾਹੁੰਦੇ ਵੀ ਆਉਣ ਵਾਲਾ ਸਮਾਂ ਜਿਹੜਾ ਆ ਉਹ ਸਾਡੇ ਜੈਂਤੀਪੁਰ ਸਾਹਿਬ ਦਾ ਹੋਵੇ। ਵੀ ਬਾਕੀ ਮਾਲਕ ਦੀ ਇੱਛਾ ਹੈ ਜੀ। ਬਾਕੀ ਮਿਹਨਤ ਬਹੁਤ ਭਾਜੀ ਵੀ ਕਰ ਰਹੇ ਆ, ਭਾਜੀ ਸਾਰੇ, ਸਾਰੀ ਸਾਡੀ ਟੀਮ ਬਹੁਤ ਮਿਹਨਤ ਕਰ ਰਹੀ ਹੈ, ਤੇ ਬਾਕੀ ਮਾਲਕ ਬਹੁਤ ਅੱਗੇ ਲੈ ਕੇ ਜਾਏਗਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਵੀਰ ਸਿੰਘ। ਇਹ ਅੱਜ ਜੈਂਤੀਪੁਰੀਏ ਭਾਜੀ ਵੱਲੋਂ, ਭਾਈ ਅਮਨਦੀਪ ਸਿੰਘ ਜੈਂਤੀਪੁਰੀਆ ਵੱਲੋਂ, ਹਾਈ ਕਮਾਂਡ ਵੱਲੋਂ ਸਾਨੂੰ ਅਹੁਦਾ ਮਿਲਿਆ ਹੈ ਜੀ। ਆਪਾਂ ਇਸ ਅਹੁਦੇ ਦੀ ਤਨ ਮਨ ਧਨ ਨਾਲ ਸੇਵਾ ਕਰਾਂਗੇ ਅਤੇ ਬਹੁਤ ਹੀ ਧੰਨਵਾਦ ਭਾਈ ਸਾਹਿਬ ਜੀ ਦਾ ਅਤੇ ਆਪਣੀ ਹਾਈ ਕਮਾਂਡ ਪਾਰਟੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।